ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਆ। ਅੱਜ ਤੁਹਾਡੇ ਲਈ ਆਪਾਂ ਰਾਮਟੈਕਸ ਬ੍ਰਾਂਡ ਦੇ ਵਿੱਚ ਸੂਟ ਲੈ ਕੇ ਆਏ ਜੀ। ਵਿਦਆਊਟ ਦੁਪੱਟਾ ਸੂਟ ਹੋਣਗੇ ਪਿਓਰ ਪਸ਼ਮੀਨੇ ਦੇ ਵਿੱਚ। ਬੜੇ ਸੋਹਣੇ ਪ੍ਰਿੰਟ ਸੂਟ ਤੇ ਚੈੱਕ ਦੇ ਵਿੱਚ ਸੂਟ ਦਿਖਾਵਾਂਗੇ ਤੇ ਪ੍ਰਾਈਸ ਸੂਟਾਂ ਦਾ ਮੈਂ ਨਾਲ ਦੀ ਨਾਲ ਦੱਸੀ ਜਾਣਾ। ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, 9:15 ਤੇ 9:30 ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ, ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਜਿਹੜੇ ਕੋਰੀਅਰ ਚਾਰਜਿਸ ਹੈ ਉਹ ਵੀ ਅਲੱਗ ਤੋਂ ਹੋਣਗੇ, ਉਹ ਤੁਸੀਂ ਆਪਣੇ ਐਡਰੈਸ ਦੇ ਅਕੋਰਡਿੰਗ ਪੁੱਛਣੇ ਹੁੰਦੇ ਆ। ਪਹਿਲਾਂ ਹੀ ਆਪਣਾ ਐਡਰੈਸ ਭੇਜ ਕੇ, ਫੁੱਲ ਐਡਰੈਸ ਭੇਜ ਕੇ, ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਸਿੰਗ ਕਰਨੀ ਹੈ, ਜਦ ਮਰਜ਼ੀ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਰਾਜਪੁਰੇ ਹੈ ਜੀ ਸ਼ਾਪ, ਗੁਰਦੁਆਰਾ ਸਿੰਘ ਸਭਾ ਜੀ ਦੇ ਬਿਲਕੁਲ ਨਾਲ ਵਾਲੀ ਸ਼ਾਪ ਹੈ। ਜਦ ਮਰਜ਼ੀ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਜਿਵੇਂ ਚੱਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਾ ਸਕਦੇ ਹੋ, ਪਰ ਪੇਮੈਂਟ ਤੁਹਾਨੂੰ ਆਨਲਾਈਨ ਹੀ ਕਰਾਣੀ ਪੈਣੀ ਹੈ। ਜਦੋਂ ਤੁਸੀਂ ਸੂਟ ਦੀ ਬੁਕਿੰਗ ਆਨਲਾਈਨ ਕਰਵਾਉਂਦੇ ਹੋ ਤਾਂ ਪੇਮੈਂਟ ਆਨਲਾਈਨ ਹੀ ਕਰਵਾਉਣੀ ਪੈਣੀ ਹੈ ਜੀ। ਤੇ ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਰਾਮਟੈਕਸ ਬ੍ਰਾਂਡ ਦੇ ਸੂਟ ਹੋਣਗੇ ਜੀ। ਸਭ ਤੋਂ ਪਹਿਲਾ ਸੂਟ ਹੈਗਾ ਆਪਣਾ ਬਲੈਕ ਕਲਰ ਦੇ ਵਿੱਚ, ਬਹੁਤ ਸੋਹਣਾ ਮਲਟੀ ਪ੍ਰਿੰਟ ਦੇ ਵਿੱਚ, ਆਲ ਓਵਰ ਪੂਰੇ 5 ਮੀਟਰ ਦੀ ਕੱਟ ਰਹੂਗੀ ਸੂਟ ਦੀ। ਪੂਰੇ 5 ਮੀਟਰ ਦੀ ਕੱਟ ਰਹਿਣੀ ਹੈ। ਪਿਓਰ ਪਸ਼ਮੀਨੇ ਦਾ ਸੂਟ ਹੈ ਰਾਮਟੈਕਸ ਬ੍ਰਾਂਡ ਦਾ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ। ਬੜਾ ਸੋਹਣਾ ਥਿੱਕ ਜਿਹਾ ਪਿਓਰ ਪਸ਼ਮੀਨੇ ਦੇ ਵਿੱਚ ਸੂਟ ਹੈ। ਪ੍ਰਿੰਟ ਦੇਖੋ ਸੂਟ ਦਾ ਕਿੰਨਾ ਪਿਆਰਾ। ਇਹਦੇ ਨਾਲ ਜੇ ਤੁਹਾਡੇ ਕੋਲ ਬਲੈਕ ਕਲਰ ਦੇ ਵਿੱਚ ਦੁਪੱਟਾ ਹੈ, ਉਹ ਵੀ ਸੋਹਣਾ ਲੱਗਣਾ। ਜੇ ਰਸਟ ਕਲਰ ਦਾ ਦੁਪੱਟਾ ਲਓਗੇ, ਬਹੁਤ ਸੋਹਣਾ ਗ੍ਰੇਸਫੁਲ ਸੂਟ ਬਣ ਜਾਣਾ। ਸਕਿਨ ਕਲਰ ਦਾ ਦੁਪੱਟਾ ਵੀ ਲੈ ਸਕਦੇ ਹੋ ਤੁਸੀਂ ਇਹਦੇ ਨਾਲ। ਇਹ ਲੁੱਕ ਦੇ ਵਿੱਚ ਹੈਗਾ ਸੂਟ, ਕੋਈ ਬੁਰ ਨਹੀਂ ਆਊਗਾ ਬਿਲਕੁਲ, ਕਿਉਂਕਿ ਬ੍ਰਾਂਡ ਦਾ ਸੂਟ ਹੈ ਰਾਮਟੈਕਸ ਬ੍ਰਾਂਡ ਦਾ। ਪੂਰੇ 5 ਮੀਟਰ ਦੀ ਕੱਟ ਹੈ ਜੀ, 1400 ਪ੍ਰਾਈਸ ਹੈ, 1400 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਇਹ ਪਹਿਲਾ ਸੂਟ ਵਿਦਆਊਟ ਦੁਪੱਟਾ। ਸੂਟ ਦੀ ਗ੍ਰੇਸ ਦੇਖੋ ਕਿੰਨੀ ਪਿਆਰੀ ਹੈ। ਐਵੇਂ ਦੇ ਮਿਲਦੇ ਜੁਲਦੇ ਮੈਚਿੰਗ ਸੂਟ ਵੀ ਆਉਂਦੇ ਆ, ਉਹਨਾਂ ਦਾ ਮੈਚਿੰਗ ਸੂਟਾਂ ਦਾ ਕਈ ਵਾਰੀ ਰੇਟ ਵੀ ਘੱਟ ਹੁੰਦਾ, ਪਰ ਇਹ ਆਲ ਓਵਰ ਸੂਟ ਹੈ ਜੀ, ਪੂਰੇ 5 ਮੀਟਰ ਦੀ ਕੱਟ ਰਹੂਗੀ, 1400 ਪ੍ਰਾਈਸ ਦੇ ਨਾਲ ਹੈ।
ਤੇ ਕਈ ਵਾਰੀ ਜਦੋਂ ਕਿਸੇ ਦਾ ਰਿਟੇਲ ਦਾ, ਜਿਵੇਂ ਮੇਰਾ ਰਿਟੇਲ ਦਾ ਕੰਮ ਹੈ, ਕਈ ਵਾਰ ਜਦੋਂ ਹੋਲਸੇਲ ਦਾ ਕੰਮ ਹੁੰਦਾ ਤਾਂ 150 ਦਾ ਫਰਕ ਪੈ ਜਾਂਦਾ ਸੀ ਰੇਟ ਦੇ ਵਿੱਚ ਕਈ ਵਾਰੀ, ਕਿਉਂਕਿ ਮੈਂ ਤਾਂ ਰਿਟੇਲ ਦੇ ਵਿੱਚ ਇੱਕ ਇੱਕ ਸੂਟ ਕਟਾਇਆ ਹੁੰਦਾ, ਉਸ ਦੇ ਹਿਸਾਬ ਨਾਲ ਹੀ ਆਪਾਂ ਸੇਲ ਕਰਨਾ ਹੁੰਦਾ। 1400 ਪ੍ਰਾਈਸ ਦੇ ਨਾਲ ਆਪਣਾ ਸੂਟ ਰਹਿਣਾ, ਬਿਲਕੁਲ ਪਿਓਰ ਪਸ਼ਮੀਨੇ ਦੇ ਵਿੱਚ ਵਿਦਆਊਟ ਦੁਪੱਟਾ। ਇਹ ਸੇਮ ਪ੍ਰਿੰਟ ਦੇ ਵਿੱਚ ਨੈਕਸਟ ਕਲਰ ਹੈਗਾ ਵਾਈਨ ਕਲਰ। ਸਰਦੀਆਂ ਦੇ ਬੈਸਟ ਸੂਟ ਹੈ ਜੀ ਇਹ, ਜਿਨ੍ਹਾਂ ਕੋਲ ਜਿਵੇਂ ਆਪਣੇ ਕੋਲ ਕਈ ਵਾਰੀ ਹੁੰਦਾ ਵੀ ਹੈ ਜੀ ਦੁਪੱਟੇ ਲਗਾ ਲਓ ਪਏ ਹੁੰਦੇ ਆ, ਜਾਂ ਫਿਰ ਆਪਣੇ ਕੋਲ ਕੋਈ ਸਟਾਲ ਵਗੈਰਾ, ਆਪਾਂ ਦੁਪੱਟਾ ਨਹੀਂ ਵੀ ਲੈਣਾ, ਆਪਾਂ ਸਟਾਲ ਨਾਲੇ ਯੂਜ਼ ਕਰਨਾ ਸੂਟ, ਤਾਂ ਵੀ ਆਪਾਂ ਇਹਨਾਂ ਨੂੰ ਸੂਟਾਂ ਨੂੰ ਵੀਅਰ ਕਰ ਸਕਦੇ ਹਾਂ। ਜਿਵੇਂ ਮਰਜ਼ੀ ਕਿਤੇ ਜਾਣ ਜੂਣ ਨੂੰ ਪਾ ਲਓ ਤੇ ਬਾਅਦ ਚ ਜਿਵੇਂ ਘਰੇ ਪਾਉਣਾ, ਤੁਸੀਂ ਘਰੇ ਵੀ ਹੰਢਾ ਸਕਦੇ ਹੋ ਸੂਟ ਨੂੰ। ਇਹਦੀ ਥੋੜੀ ਤੈਅ ਦੂਜੇ ਪਾਸੇ ਨੂੰ ਲੱਗੀ ਹੋਈ ਸੀ, ਪਰ ਐਵੇਂ ਦਿਖਾਉਣਾ ਈਜ਼ੀ ਰਹਿੰਦਾ ਸੂਟ ਨੂੰ। ਇਹ ਦੇਖੋ, ਬਹੁਤ ਸੋਹਣਾ ਵਾਈਨ ਕਲਰ ਦੇ ਵਿੱਚ ਸੂਟ ਹੈ। ਬਹੁਤ ਪਿਆਰਾ ਸੂਟ ਵਾਈਨ ਕਲਰ ਦੇ ਵਿੱਚ ਹੈ। ਜਿਹੜਾ ਮੈਂ ਤੁਹਾਨੂੰ ਬਲੈਕ ਦਿਖਾਇਆ, ਉਹਦੇ ਨਾਲ ਦਾ ਹੀ ਹੈ ਜੀ ਸੇਮ। ਵਾਈਨ ਕਲਰ ਦੇ ਵਿੱਚ ਪ੍ਰਿੰਟ ਦੇਖੋ, ਬਿਲਕੁਲ ਪਿਓਰ ਪਸ਼ਮੀਨੇ ਦਾ ਸੂਟ ਹੈ, Ramtex Brand ਦਾ, 1400 ਪ੍ਰਾਈਸ ਦੇ ਨਾਲ, 1400 ਪ੍ਰਾਈਸ ਹੈ। ਨੈਕਸਟ ਸੂਟ ਆ ਗਿਆ, ਬੜਾ ਸੋਹਣਾ ਰਸਟ ਕਲਰ ਦੇ ਵਿੱਚ ਹੈ ਜੀ, ਥੋੜਾ ਡਾਰਕ ਜਿਹੜਾ ਤਾਂਬੇ ਰੰਗਾ ਰਸਟ ਹੁੰਦਾ, ਉਹ ਕਲਰ ਦੇ ਵਿੱਚ ਸੂਟ ਹੈ। ਪ੍ਰਿੰਟਿੰਗ ਬਹੁਤ ਪਿਆਰੀ ਹੈ ਸੂਟ ਦੀ, ਬਹੁਤ ਸੋਹਣਾ ਪ੍ਰਿੰਟ ਹੈ। ਨਾਲੇ ਰਾਮਟੈਕਸ ਬ੍ਰੈਂਡ ਦਾ ਸੂਟ ਹੈ ਜੀ, ਪੂਰੇ ਗਰੰਟੀ ਦੇ ਵਿੱਚ ਸੂਟ ਹੁੰਦਾ। ਇਹ ਦੇਖੋ, ਲੁੱਕ ਦੇਖੋ ਸੂਟ ਦੀ, ਬਿਲਕੁਲ ਪਿਓਰ ਪਸ਼ਮੀਨੇ ਦੇ ਵਿੱਚ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣੂਗਾ। ਆਲ ਓਵਰ ਸੂਟ ਹੈ, 1400 ਪ੍ਰਾਈਸ ਦੇ ਨਾਲ। ਇਹ ਤਿੰਨ ਸੂਟ ਦਿਖਾਏ ਆ ਇੱਕ ਪ੍ਰਿੰਟ ਦੇ ਵਿੱਚ ਮੈਂ ਤੁਹਾਨੂੰ 1400 ਪ੍ਰਾਈਸ ਦੇ ਨਾਲ। ਨੈਕਸਟ ਪ੍ਰਿੰਟ ਸ਼ੁਰੂ ਕਰਦੇ ਹਾਂ, ਬਲੈਕ ਕਲਰ ਦੇ ਵਿੱਚ ਹੀ ਹੈ ਜੀ ਸੂਟ, ਬਹੁਤ ਸੋਹਣਾ ਜਿਹਾ ਇਹ ਵੀ ਪ੍ਰਿੰਟ। ਇਹਦੇ ਨਾਲ ਵੀ ਤੁਸੀਂ ਸਕਿਨ ਕਲਰ ਦਾ ਦੁਪੱਟਾ ਵੀ ਲੈ ਸਕਦੇ ਹੋ। ਸਕਿਨ ਕਲਰ ਦਾ ਦੁਪੱਟਾ ਵੀ ਸੋਹਣਾ ਲੱਗਣਾ ਇਹਦੇ ਨਾਲ, ਜਾਂ ਤੁਸੀਂ ਆਹ ਗਾਜਰੀ ਜਿਹੇ ਰੰਗ ਦਾ ਦੁਪੱਟਾ ਵੀ ਲੈ ਸਕਦੇ ਹੋ। ਬਲੈਕ ਦੁਪੱਟਾ ਤਾਂ ਦੇਖੋ ਚੱਲਣਾ ਹੀ ਹੈ। ਬਲੈਕ ਸਟਾਲ ਵਗੈਰਾ ਵੀ ਲੈ ਕੇ ਆਪਾਂ ਇਹਨਾਂ ਨੂੰ ਯੂਜ਼ ਕਰ ਸਕਦੇ ਹਾਂ ਸੂਟਾਂ ਨੂੰ, 1400 ਪ੍ਰਾਈਸ ਦੇ ਨਾਲ। ਇਹ ਸੇਮ ਪ੍ਰਿੰਟ ਦੇ ਵਿੱਚ ਹੈਗਾ ਆਪਣੇ ਕੋਲ ਮਸਟਰਡ ਕਲਰ, ਸੇਮ ਦੇ ਵਿੱਚ ਹੈ, ਮਸਟਰਡ ਕਲਰ ਹੈ।
ਸੋਹਣਾ ਜਿਹਾ ਮਸਟਰਡ ਯੈਲੋ, ਮਸਟਰਡ ਕਲਰ ਹੈ ਸੂਟ ਦਾ। ਇਹ ਲੁੱਕ ਦੇ ਵਿੱਚ ਆ ਜਾਣਾ। ਪ੍ਰਿੰਟ ਦੇਖੋ ਕਿੰਨਾ ਪਿਆਰਾ। ਇਹਦੇ ਨਾਲ ਵੈਸੇ ਜੇ ਨਾਲ ਬੇਸ ਕਲਰ ਦਾ, ਯੈਲੋ ਕਲਰ ਦਾ ਹੀ ਦੁਪੱਟਾ ਲਓਗੇ, ਉਹ ਜ਼ਿਆਦਾ ਸੋਹਣਾ ਲੱਗਣਾ। ਬਹੁਤ ਸੋਹਣਾ ਆਲ ਓਵਰ, ਪੂਰੇ 5 ਮੀਟਰ ਦੀ ਕੱਟ ਰਹੂਗੀ ਸੂਟ ਦੀ। ਰਾਮਟੈਕਸ ਬ੍ਰਾਂਡ ਦੇ ਸੂਟ ਹੈ ਜੀ, ਵਿਦਆਊਟ ਦੁਪੱਟਾ, ਪਿਓਰ ਪਸ਼ਮੀਨੇ ਦੇ ਵਿੱਚ, 1400 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਇਹਦੇ ਵਿੱਚ ਰਸਟ ਕਲਰ, ਸੇਮ ਪ੍ਰਿੰਟ ਦੇ ਵਿੱਚ ਹੈ। ਪੂਰੇ 5 ਮੀਟਰ ਦੀ ਕੱਟ ਹੈ ਜੀ ਸੂਟਾਂ ਦੀ। ਵਿਦਆਊਟ ਦੁਪੱਟਾ ਰਾਮਟੈਕਸ ਬ੍ਰਾਂਡ ਦੇ ਪਿਓਰ ਪਸ਼ਮੀਨੇ ਦੇ ਸੂਟ, ਬਹੁਤ ਸੋਹਣੇ ਸੋਹਣੇ ਪ੍ਰਿੰਟ ਦੇ ਨਾਲ। ਇਹ ਸੂਟ ਦੇ ਨਾਲ ਤੁਸੀਂ ਸਕਿਨ ਕਲਰ ਦਾ ਦੁਪੱਟਾ ਵੀ ਲੈ ਸਕਦੇ ਹੋ ਜਾਂ ਰਸਟ ਕਲਰ ਦਾ ਦੁਪੱਟਾ ਤਾਂ ਵੈਸੇ ਹੀ ਸੋਹਣਾ ਲੱਗਣਾ। 1400 ਪ੍ਰਾਈਸ ਹੈ ਜੀ, ਪੂਰੇ 5 ਮੀਟਰ ਦੀ ਕੱਟ ਰਹੂਗੀ ਸੂਟ ਦੀ। ਨੈਕਸਟ ਕਲਰ ਦੇਖੋ ਇਹਦੇ ਵਿੱਚ ਕਿੰਨਾ ਪਿਆਰਾ ਹੈ, ਡਾਰਕ ਪਰਪਲ ਕਲਰ ਹੈ। ਬਹੁਤ ਜ਼ਿਆਦਾ ਸੋਹਣਾ ਰੰਗ ਹੈ ਜੀ ਇਹ। ਬਣਿਆ ਹੋਊਗਾ ਜਦੋਂ ਸੂਟ ਬਹੁਤ ਸੋਹਣੇ। ਇੱਕ ਤਾਂ ਜਿਹੜੇ ਰਾਮਟੈਕਸ ਬ੍ਰਾਂਡ ਦੇ ਸੂਟ ਹੁੰਦੇ, ਬਹੁਤ ਪਿਆਰੇ ਸਰਦਾਰੀ ਲੁੱਕ ਦੇ ਵਿੱਚ ਸੂਟ ਹੁੰਦੇ ਜੀ ਹਮੇਸ਼ਾ। ਜਿਨ੍ਹਾਂ ਨੇ ਜਿਵੇਂ ਪਿਓਰ ਦੇ ਦੁਪੱਟਿਆਂ ਨਾਲ ਵੀ ਤੁਸੀਂ ਰੈਡੀ ਕਰਾਣੇ ਆ, ਇਹ ਬਣ ਕੇ ਬਹੁਤ ਸੋਹਣੀ ਲੁੱਕ ਆਣੀ ਹੈ ਸੂਟ ਦੀ। ਪ੍ਰਿੰਟ ਬਹੁਤ ਪਿਆਰਾ ਸੂਟ ਦਾ, ਬਹੁਤ ਸੋਹਣੀ ਲੁੱਕ ਦੇ ਵਿੱਚ ਪੂਰਾ ਆਲ ਓਵਰ ਸੂਟ ਹੈ। ਪੂਰੇ 5 ਮੀਟਰ ਦੀ ਕੱਟ ਰਹੂਗੀ। ਪਿਓਰ ਪਸ਼ਮੀਨੇ ਦੇ ਵਿੱਚ ਸੂਟ ਹੈ, ਵਿਦਆਊਟ ਦੁਪੱਟਾ, 1400 ਪ੍ਰਾਈਸ ਦੇ ਨਾਲ। ਇਹ ਚਾਰ ਸੂਟ ਮੈਂ ਇੱਕ ਪ੍ਰਿੰਟ 'ਚ ਤੁਹਾਨੂੰ ਚਾਰ ਕਲਰ ਦਿਖਾਏ ਆ। ਰਾਮਟੈਕਸ ਬ੍ਰਾਂਡ ਦੇ ਸੂਟ ਹੈ ਜੀ ਅੱਜ ਦੇ। ਨੈਕਸਟ ਪ੍ਰਿੰਟ ਸ਼ੁਰੂ ਕਰਦੇ ਹਾਂ। ਬੜਾ ਸੋਹਣਾ ਰਸਟ ਕਲਰ ਦੇ ਵਿੱਚ ਸੂਟ ਹੈ ਜੀ। ਸਾਰੇ ਪ੍ਰਿੰਟ ਜਿਹੜੇ ਅੱਜ ਤੁਹਾਨੂੰ ਦਿਖਾਵਾਂਗੇ, ਹਰ ਇੱਕ ਏਜ ਦੇ ਲਈ ਹੈ। ਬਹੁਤ ਸੋਹਣੇ ਸਰਦਾਰੀ ਪ੍ਰਿੰਟ ਹੈ। ਇਹ ਦੇਖੋ ਕਿੰਨਾ ਪਿਆਰਾ ਸੂਟ ਹੈ। ਇਹ ਲੁੱਕ ਆ ਜਾਣੀ ਹੈ। ਇਹ ਲੁੱਕ ਆ ਜਾਣੀ ਹੈ। ਰਸਟ ਕਲਰ ਦੇ ਵਿੱਚ ਹੈ, ਬਹੁਤ ਸੋਹਣਾ ਸਰਦਾਰੀ ਪ੍ਰਿੰਟ, ਆਲ ਓਵਰ ਸੂਟ ਹੈ ਪਿਓਰ ਪਸ਼ਮੀਨੇ ਦਾ, 1400 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬਲੂ ਕਲਰ ਦੇ ਵਿੱਚ ਹੈ, ਡਾਰਕ ਨੇਵੀ ਬਲੂ ਕਲਰ ਹੈ ਜੀ ਸੂਟ ਦਾ। ਬਹੁਤ ਪਿਆਰਾ ਪ੍ਰਿੰਟ, ਇਹ ਲੁੱਕ ਦੇ ਵਿੱਚ ਆਣਾ ਸੂਟ ਦੇ, ਕਿੰਨਾ ਪਿਆਰਾ ਨੇਵੀ ਬਲੂ ਕਲਰ ਦੇ ਵਿੱਚ ਹੈ, ਬਹੁਤ ਸੋਹਣਾ ਪ੍ਰਿੰਟ। ਪੂਰੇ 5 ਮੀਟਰ ਦੀ ਕੱਟ ਰਹੂਗੀ, ਪਿਓਰ ਪਸ਼ਮੀਨੇ ਦਾ ਆਲ ਓਵਰ ਸੂਟ ਹੈ ਜੀ। ਨੈਕਸਟ ਆ ਗਿਆ ਮੈਰੂਨ ਕਲਰ, ਸੇਮ ਪ੍ਰਿੰਟ ਦੇ ਵਿੱਚ ਹੈ, ਮੈਰੂਨ ਕਲਰ ਹੈ। ਇਹਦੀ ਤਹਿ ਦੂਜੇ ਤਰ੍ਹਾਂ ਹੈ, ਆਪਾਂ ਐਵੇਂ ਹੀ ਦਿਖਾਵਾਂਗੇ ਤੁਹਾਨੂੰ ਇਹ ਵਾਲਾ ਸੂਟ। ਇਹ ਸੇਮ ਬਲੂ ਕਲਰ ਦੇ ਨਾਲ ਦਾ, ਇਹ ਮੈਰੂਨ ਕਲਰ ਦੇ ਵਿੱਚ ਹੈ। ਸੇਮ ਜਿਹੜਾ ਬਲੂ ਕਲਰ ਤੁਹਾਨੂੰ ਦਿਖਾਇਆ, ਉਹਦੇ ਨਾਲ ਦਾ ਹੀ ਹੈ। ਪੂਰੇ 5 ਮੀਟਰ ਦੀ ਕੱਟ ਰਹੂਗੀ, ਆਲ ਓਵਰ ਸੂਟ ਹੈ ਪਿਓਰ ਪਸ਼ਮੀਨੇ ਦੇ ਵਿੱਚ। ਸੇਮ ਦੇ ਵਿੱਚ ਹੈਗਾ ਆਪਣੇ ਕੋਲ ਬਲੈਕ ਕਲਰ।
ਇਹ ਵੀ ਚਾਰ ਰੰਗ ਮੈਂ ਤੁਹਾਨੂੰ ਇਹ ਪ੍ਰਿੰਟ 'ਚ ਦਿਖਾਏ ਆ। ਇਹ ਦੇਖੋ, ਬਹੁਤ ਸੋਹਣਾ ਕਲਰ ਹੈ। ਬਲੈਕ ਤਾਂ ਵੈਸੇ ਵੀ ਬਲੈਕ ਸੂਟ ਦੀ ਹੁਣ ਸਰਦੀਆਂ 'ਚ ਤਾਂ ਬਿਲਕੁਲ ਹੀ ਨਹੀਂ ਰੁਕਣਾ ਬਲੈਕ ਸੂਟ। ਦੇਖੋ, ਇਹਦੇ ਨਾਲ ਤੁਸੀਂ ਔਰੇਂਜ, ਗਾਜਰੀ ਔਰੇਂਜ ਕਲਰ ਦਾ ਦੁਪੱਟਾ ਵੀ ਲੈ ਸਕਦੇ ਹੋ ਜੇ ਬਲੈਕ ਨਹੀਂ ਲੈਣਾ ਤਾਂ। ਬਹੁਤ ਹੀ ਪਿਆਰੀ ਲੁੱਕ ਆਣੀ ਹੈ। ਬਹੁਤ ਸੋਹਣੇ ਸਰਦਾਰੀ ਸੂਟ ਪੂਰੇ ਪ੍ਰਿੰਟ ਦੇ ਵਿੱਚ, ਪਿਓਰ ਪਸ਼ਮੀਨੇ ਦੇ, ਰਾਮਟੈਕਸ ਬ੍ਰਾਂਡ ਦੇ। 1400 ਪ੍ਰਾਈਸ ਹੈ ਜੀ। ਜਿਹੜੇ ਮੈਂ ਪ੍ਰਿੰਟ ਸੂਟ ਤੁਹਾਨੂੰ ਦਿਖਾਏ ਆ, 1400 ਪ੍ਰਾਈਸ ਦੇ ਨਾਲ ਰਹਿਣਗੇ ਇਹ ਵਾਲੇ ਸੂਟ। ਤੇ ਨੈਕਸਟ ਹੁਣ ਤੁਹਾਨੂੰ ਦਿਖਾਉਂਦੇ ਆ, ਚੈੱਕ ਦੇ ਵਿੱਚ ਸੂਟ ਦਿਖਾਵਾਂਗੇ ਆਪਾਂ। ਬੜਾ ਸੋਹਣਾ। ਸਭ ਤੋਂ ਪਹਿਲਾਂ ਕਰੀਮ ਰੰਗ ਦੇ ਵਿੱਚ ਸ਼ੁਰੂ ਕਰਾਂਗੇ। ਪਿਓਰ ਪਸ਼ਮੀਨੇ ਦਾ, ਕੋਈ ਲਾਈਨਿੰਗ ਨਹੀਂ ਲੱਗਣੀ। ਜਿਹੜੇ ਇਹ ਸੂਟ ਹੈ, ਪੂਰਾ ਆਲ ਓਵਰ ਸੂਟ ਹੈ ਜੀ, ਹੈ ਰਾਮਟੈਕਸ ਬ੍ਰਾਂਡ ਦੇ। ਇਹਨਾਂ ਨੂੰ ਜਿਵੇਂ ਤੁਸੀਂ ਕੋਟ ਸੈੱਟ ਵਗੈਰਾ ਬਣਾਉਣੇ ਆ ਜਾਂ ਫਿਰ ਆਪਾਂ ਕੋਈ ਵਰਕ ਕਰਾ ਕੇ ਇਹਨਾਂ ਨੂੰ ਰੈਡੀ ਕਰਾਵਾਂਗੇ, ਜਾਂ ਫਿਰ ਕੋਟ ਸੈੱਟ ਬਸ ਜਿਵੇਂ ਕਾਲਰ ਸਟਾਈਲ ਦੇ ਵਿੱਚ ਕੋਈ ਸਟਾਈਲਿਸ਼ ਬਣਾ ਕੇ, ਤਾਂ ਵੀ ਇਹ ਸੂਟਾਂ ਨੂੰ ਤੁਸੀਂ ਸਟਿਚ ਕਰਾ ਸਕਦੇ ਹੋ, ਜਾਂ ਫਿਰ ਕੁਝ ਹਲਕਾ ਫੁਲਕਾ ਵਰਕ ਕਰਾ ਕੇ। ਜਲਦੀ ਸ਼ਾਇਦ ਮੈਂ ਇਹਨਾਂ ਦੇ ਨਾਲ ਦਾ ਇੱਕ ਸੂਟ ਆਪਣੇ ਲਈ ਵੀ ਬਣਾਵਾਂ, ਉਹ ਜ਼ਰੂਰ ਮੈਂ ਸ਼ੋਅ ਕਰੂੰਗੀ ਤੁਹਾਨੂੰ। ਬਹੁਤ ਸੋਹਣਾ ਸੂਟ ਹੈ, 1150 ਪ੍ਰਾਈਸ ਹੈ ਜੀ, 1150 ਪ੍ਰਾਈਸ ਦੇ ਨਾਲ। ਇਹ ਵੀ 5 ਮੀਟਰ ਦੀ ਕੱਟ ਰਹੂਗੀ। ਰਾਮਟੈਕਸ ਬ੍ਰਾਂਡ ਦਾ ਹੀ ਸੂਟ ਹੈ। ਇਹ ਕਰੀਮ ਰੰਗ ਦੇ ਵਿੱਚ ਹੈ। ਇਹਦੇ ਵਿੱਚ ਸੇਮ ਦੇ ਵਿੱਚ ਆਪਾਂ ਤੁਹਾਨੂੰ ਇਹ ਦੇਖੋ ਕਲਰ ਦਿਖਾਉਂਦੇ ਆ। ਇਹ ਥੋੜਾ ਜਿਹਾ ਜਿਵੇਂ ਗ੍ਰੇ ਜਿਹੀ ਟੋਨ ਤੇ ਆ ਗਿਆ, ਹਲਕਾ ਹਲਕਾ ਕਲਰਾਂ ਦਾ ਫਰਕ ਹੈ। ਚੈੱਕ ਦੇ ਵਿੱਚ ਹੈ, ਬਹੁਤ ਸੋਹਣੇ, ਬਿਲਕੁਲ ਪਿਓਰ ਪਸ਼ਮੀਨੇ ਦੇ, ਕੋਈ ਲਾਈਨਿੰਗ ਨਹੀਂ ਲੱਗਣੀ। ਇਹਨਾਂ ਨੂੰ ਤੁਸੀਂ ਆਪਣੇ ਸਟਾਈਲ ਦੇ ਅਕੋਰਡਿੰਗ ਸਟਿਚ ਕਰਾ ਸਕਦੇ ਹੋ ਸੂਟਾਂ ਨੂੰ, ਬਹੁਤ ਪਿਆਰੇ ਡਿਜ਼ਾਈਨ ਦੇ ਵਿੱਚ। ਨੈਕਸਟ ਆ ਗਿਆ skin colour, golden skin colour ਹੈ। ਸੇਮ ਦੇ ਵਿੱਚ ਰਾਮਟੈਕਸ ਬ੍ਰਾਂਡ ਦੇ ਹੀ ਸੂਟ ਹੈ ਜੀ, ਪਿਓਰ ਪਸ਼ਮੀਨੇ ਦੇ। ਇਹ ਦੇਖੋ ਕਿੰਨਾ ਪਿਆਰਾ। ਜਿਵੇਂ ਮਰਜ਼ੀ ਤੁਸੀਂ ਹੁਣ ਜਿਵੇਂ ਇਹ ਸੂਟ ਹੈ, ਇਹਦੇ ਤੇ ਤੁਸੀਂ ਮੈਰੂਨ ਕਲਰ ਦੇ ਨਾਲ ਵੀ ਵਰਕ ਕਰਾ ਲਓਗੇ ਜਾਂ ਬਲੈਕ ਕਲਰ ਦੇ ਨਾਲ, ਬਹੁਤ ਹੀ ਗ੍ਰੇਸਫੁਲ ਸੂਟ ਬਣ ਜਾਣਾ। ਕੁੜਤਾ ਸਟਾਈਲ ਦੇ ਵਿੱਚ ਆਪਾਂ ਇਹਨਾਂ ਨੂੰ ਸਟਿਚ ਕਰਾ ਸਕਦੇ ਹਾਂ। ਜਿਵੇਂ ਆਫਿਸ ਵਗੈਰਾ ਜਾਂਦੇ ਹੋ ਤੁਸੀਂ ਤਾਂ ਵੀ ਬਹੁਤ ਸੋਹਣੇ ਲੱਗਦੇ ਆ ਕੁੜਤਾ ਸਟਾਈਲ 'ਚ ਪਾਏ ਹੋਏ। ਇੱਕ ਹੈਗਾ ਇਹਨਾਂ ਦੇ ਨਾਲ ਦਾ ਆਪਣੇ ਕੋਲ ਗ੍ਰੇ ਕਲਰ। ਇਹ ਚਾਰ ਸੂਟ ਹੈ ਸੇਮ ਡਿਜ਼ਾਈਨ ਦੇ ਵਿੱਚ, ਚੈੱਕ ਦੇ ਵਿੱਚ ਆਪਣੇ ਕੋਲ 1150 ਪ੍ਰਾਈਸ ਦੇ ਨਾਲ। ਰਾਮਟੈਕਸ ਬ੍ਰਾਂਡ ਦੇ ਹੀ ਸੂਟ ਹੈ ਜੀ ਇਹ, ਬਿਲਕੁਲ ਪਿਓਰ ਪਸ਼ਮੀਨੇ ਦੇ ਵਿੱਚ ਹੈ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨਗੇ ਬਹੁਤ ਪਿਆਰੇ। 1150 ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦੇ। ਚਾਰ ਸੂਟ ਮੈਂ ਤੁਹਾਨੂੰ ਦਿਖਾਏ ਆ। ਹੁਣ ਚੈੱਕ ਦੇ ਵਿੱਚ ਤੁਹਾਨੂੰ ਕਲਰਡ ਸੂਟ ਦਿਖਾਉਂਦੇ ਆ। ਦੇਖੋ ਕਿੰਨੇ ਪਿਆਰੇ, ਇਹ ਵੀ ਪੂਰੇ 5-5 ਮੀਟਰ ਦੀ ਕੱਟ ਰਹਿਣੀ ਹੈ ਸੂਟਾਂ ਦੀ।
ਇਹ ਵਾਲਾ ਸੂਟ ਸ਼ਾਇਦ ਮੈਚਿੰਗ ਹੈ, ਆਪਾਂ ਦੇਖਦੇ ਹਾਂ। ਕਈ ਵਾਰ ਅਸੀਂ ਆਪ ਵੀ ਨਹੀਂ ਖੋਲ੍ਹ ਕੇ ਦੇਖੇ ਹੁੰਦੇ ਧਿਆਨ ਨਾਲ। ਇਹ ਦੇਖੋ ਚੈੱਕ, Ramtex brand ਦਾ ਹੀ ਹੈ, ਬੜਾ ਸੋਹਣਾ ਕਲਰ ਹੈ, ਡਾਰਕ ਮੈਰੂਨ ਵਾਈਨ ਜਿਹਾ ਕਲਰ ਹੈ। ਇਹ ਮੈਚਿੰਗ ਹੈ ਜੀ ਸੂਟ। ਇਹ ਦੇਖੋ, ਨਾਲ ਪਿਓਰ ਪਸ਼ਮੀਨੇ ਦੀ ਮੈਚਿੰਗ ਬਾਟਮ ਹੈ ਤੇ ਚੈੱਕ ਦੇ ਵਿੱਚ ਸ਼ਰਟ ਹੈ। ਹੁਣ ਤੇ ਇਹਦਾ ਕੋਟ ਸੈੱਟ ਬਣਾਇਆ ਹੋਵੇ, ਬਹੁਤ ਪਿਆਰਾ ਕੋਟ ਸੈੱਟ ਬਣਨਾ ਜੀ ਇਹ ਵਾਲੇ ਸੂਟ ਦਾ, ਬਹੁਤ ਪਿਆਰਾ। ਕੋਈ ਵੀ ਕੋਈ ਵਰਕ ਕਰਾਉਣ ਦੀ ਲੋੜ ਨਹੀਂ, ਬਸ ਤੁਸੀਂ ਡਿਜ਼ਾਈਨਿੰਗ ਕਰਾ ਕੇ ਇਹਨਾਂ ਨੂੰ ਕੋਟ ਸੈੱਟ ਵਾਂਗੂ ਬਣਾ ਲਓ, ਬਹੁਤ ਪਿਆਰੇ ਸੂਟ ਬਣਨੇ ਆ। ਪ੍ਰਾਈਸ ਸੇਮ ਰਹਿਣਾ, 1150 ਪ੍ਰਾਈਸ ਦੇ ਨਾਲ ਸੂਟ ਰਹੂਗਾ ਇਹ। ਬੜਾ ਸੋਹਣਾ ਵਾਈਨ ਜਿਹਾ ਕਲਰ ਹੈ। ਨੈਕਸਟ ਕਲਰ ਹੈਗਾ ਇਹਦੇ ਵਿੱਚ ਪਰਪਲ ਕਲਰ, ਸੇਮ ਦੇ ਵਿੱਚ ਇਹ ਡਾਰਕ ਕਲਰ ਦਾ ਚਾਰਟ ਹੈ ਜੀ ਸਾਰਾ। ਮੈਚਿੰਗ ਸੂਟ ਰਹਿਣਗੇ, ਚੈੱਕ ਦੇ ਵਿੱਚ ਸ਼ਰਟ ਹੈ ਤੇ ਪਿਓਰ ਪਸ਼ਮੀਨੇ ਦੀ ਮੈਚਿੰਗ ਬਾਟਮ ਰਹੂਗੀ ਨਾਲ। ਬੜੀ ਸੋਹਣੀ ਪਰਪਲ ਕਲਰ ਦੇ ਵਿੱਚ ਪਿਓਰ ਪਸ਼ਮੀਨੇ ਦੀ ਮੈਚਿੰਗ ਬਾਟਮ ਹੈ ਜੀ ਤੇ ਚੈੱਕ ਦੇ ਵਿੱਚ ਸ਼ਰਟ ਪਿਓਰ ਪਸ਼ਮੀਨੇ ਦੀ Ramtex brand ਦੀ, 1150 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਇਹਦੇ ਵਿੱਚ ਮਹਿੰਦੀ ਕਲਰ, ਸੇਮ ਦੇ ਵਿੱਚ ਹੈ, ਮਹਿੰਦੀ ਕਲਰ ਹੈ, ਮੈਚਿੰਗ ਸੂਟ ਹੈ। ਮਹਿੰਦੀ ਕਲਰ ਬਹੁਤ ਪਿਆਰਾ ਤੇ ਨਾਲ ਮੈਚਿੰਗ ਪਿਓਰ ਪਸ਼ਮੀਨੇ ਦੀ ਬਾਟਮ ਰਹੂਗੀ। ਇਹ ਲੁੱਕ ਦੇ ਵਿੱਚ ਸੂਟ ਹੈ, 1150 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਮੋਰ ਪੰਖੀ ਕਲਰ, ਪੀਕੌਕ ਬਲੂ ਕਲਰ ਹੈ, ਬਹੁਤ ਸੋਹਣਾ ਜਿਹਾ ਰੰਗ ਹੈ। ਬਾਕੀ ਜੇ ਇਹਨਾਂ ਨੂੰ ਤੁਸੀਂ ਦੁਪੱਟੇ ਵਾਲੇ ਸੂਟ ਵੀ ਬਣਾਉਣਾ, ਇਹ ਨਹੀਂ ਜ਼ਰੂਰੀ ਹੈਗਾ ਵੀ ਮੈਂ ਜੇ ਕੋਟ ਸੈੱਟ ਕਿਹਾ ਤੁਹਾਨੂੰ ਕੋਟ ਸੈੱਟ ਹੀ ਬਣਾਉਣੇ ਪੈਣਗੇ। ਤੁਸੀਂ ਜਿਵੇਂ ਮਰਜ਼ੀ ਹੋਰ ਡਿਜ਼ਾਈਨ ਦੇ ਵਿੱਚ ਇਹਨਾਂ ਨੂੰ ਸਟਿਚ ਕਰਾ ਸਕਦੇ ਹੋ, ਜਿਵੇਂ ਸਲਵਾਰ ਸੂਟ, ਪਲਾਜ਼ੋ ਸੂਟ, ਜੋ ਵੀ ਤੁਸੀਂ ਬਣਾਉਣਾ ਉਹ ਵੀ ਬਣਾ ਸਕਦੇ ਹੋ। ਚੈੱਕ ਦੇ ਵਿੱਚ ਸ਼ਰਟ ਹੈ, ਨਾਲ ਮੈਚਿੰਗ ਪਿਓਰ ਪਸ਼ਮੀਨੇ ਦੀ ਬਾਟਮ ਰਹੂਗੀ। Ramtex brand ਦੇ ਸੂਟ ਹੈ ਜੀ ਅੱਜ ਦੇ ਇਹ। ਇਹ ਚਾਰ ਸੂਟ, ਚਾਰ ਕਲਰ ਦਿਖਾਏ ਆ ਮੈਂ ਮੈਚਿੰਗ ਦੇ ਵਿੱਚ, ਚੈੱਕ ਦੇ ਵਿੱਚ। 1150 ਪ੍ਰਾਈਸ ਹੈ ਜੀ ਸੂਟਾਂ ਦਾ, 1150 ਪ੍ਰਾਈਸ ਦੇ ਨਾਲ ਇਹ ਵਾਲੇ ਸੂਟ ਆਪਣੇ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਹੈ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.